ਜ਼ਿਲ੍ਹਾ ਜ਼ਿਲੰਦਰ ਵਿਖੇ ਦੇ ਇਨੌਂਦੇ ਸ਼ਹਿਰ ਫਿਲੌਰ ਦੇ ਮੁਹੱਲਾ ਰਵਿਦਾਸਪੁਰਾ ਵਿੱਚ ਕਈ ਦਿਨਾਂ ਤੋਂ ਲੋਕਾਂ ਦੇ ਘਰਾਂ ਵਿੱਚ ਪਾਣੀ ਨਹੀਂ ਪਹੁੰਚ ਰਿਹਾ ਇਸ ਬਾਰੇ ਲੋਕਾਂ ਵੱਲੋਂ ਕਈ ਵਾਰ ਸਥਾਨਕ ਪ੍ਰਸ਼ਾਸਨ ਤੇ ਵਾਟਰ ਸਪਲਾਈ ਵਿਭਾਗ ਨੂੰ ਬੇਨਤੀ ਕੀਤੀਆਂ ਗਈਆਂ ਪਰ ਕੋਈ ਹੱਲ ਨਹੀਂ ਹੋਇਆ ਗਰਮੀ ਅਤੇ ਪਾਣੀ ਦੀ ਸਪਲਾਈ ਨਾ ਹੋਣ ਕਾਰਨ ਲੋਕਾਂ ਵਿੱਚ ਹਾਹਾਕਾਰ ਮਚਿਆ ਹੋਇਆ ਹੈ ਤੇ ਲੋਕ ਨਹਾਉਣ ਤਾਂ ਛੱਡੋ ਪਾਣੀ ਪੀਣ ਲਈ ਵੀ ਤਰਸ ਰਹੇ ਸਨ ਇਸ ਸੰਬੰਧੀ ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ ਯੂਨਿਟ ਰਵਿਦਾਸਪੁਰਾ ਫਿਲੌਰ ਵੱਲੋਂ ਪ੍ਰਸ਼ਾਸਨ ਤੱਕ ਆਵਾਜ਼ ਪਹੁੰਚਾਉਣ ਲਈ ਲੋਕਾਂ ਦੇ ਸਹਿਯੋਗ ਨਾਲ ਵਾਟਰ ਸਪਲਾਈ ਰਵਿਦਾਸਪੁਰਾ ਦੀ ਟੈਂਕੀ ਦੇ ਧਰਨਾ ਮੁਜਾਰਾ ਕਰਨ ਦਾ ਫੈਸਲਾ ਕੀਤਾ ਆਗੂਆਂ ਨੇ ਕਿਹਾ ਕਿ ਅਗਰ ਵਾਟਰ ਸਪਲਾਈ ਵਿਭਾਗ ਵੱਲੋਂ ਲੋਕਾਂ ਦੀ ਸਮੱਸਿਆ ਦਾ ਹੱਲ ਛੇਤੀ ਨਾ ਕੀਤਾ ਗਿਆ ਤਾਵਣ ਵਾਲੇ ਦੇਆ ਵਿੱਚ ਵੱਡਾ ਅੰਦੋਲਨ ਕੀਤਾ ਜਾਵੇਗਾ ਜਿਸ ਦੀ ਜ਼ਿੰਮੇਵਾਰੀ ਸਥਾਨਕ ਪ੍ਰਸ਼ਾਸਨ ਦੀ ਹੋਵੇਗੀ ਇਸ ਪਹਿਲੇ ਮੁਹੱਲਾ रविदासਪੁਰਾ ਵਿੱਚ ਧਰਨੇ ਦੀ ਤਿਆਰੀ ਸੰਬੰਧੀ ਮੀਟਿੰਗ ਕੀਤੀ ਗਈ ਜਿਸ ਨੂੰ ਕਾਮਰੇਡ ਜਰਨੈਲ ਫਲੋਰ ਮਾਸਟਰ ਹੰਸਰਾਜ ਵੱਲੋਂ ਖਾਸ ਤੌਰ ਤੇ ਸੰਬੋਧਨ ਕੀਤਾ ਇਸ ਸਮੇਂ ਗੋਬਿੰਦ RAM ਤਰਸੀਮ ਲਾਲ ਸੁਰਿੰਦਰ ਬੰਗੜ ਬਲਵੀਰ ਕੁਮਾਰ ਸਤਪਾਲ ਬਲਵਿੰਦਰ ਕੁਮਾਰ ਨਿੱਕਾ ਬੀਬੀ ਹੰਸਕੌਰ ਸੁਨੀਤਾ ਫਲੋਰ ਕਮਲਜੀਤ ਕੌਰ ਬੰਗੜ ਗੀਤਾ ਰਾਣੀ ਪੀਐਚਗੇਜੋ ਕਮਲਜੀਤ ਕੌਰ ਪੋਲੀ ਤੋਸ਼ੀ ਪਰਮਜੀਤ ਕੌਰ ਸਤਿਆ ਸਰੋਜ ਕੌਰ ਮਨਜੀਤ ਕੌਰ ਆਦੀ ਹਾਜ਼ਰ ਸਨ ਫਿਲੌਰ ਤੋਂ ਸੁਸ਼ੀਲ ਅਹੂਜਾ ਦੀ ਰਿਪੋਰਟ ਸਾਡੇ 15 ਦਿਨ ਹੋ ਗਏ ਸਾਡੇ ਪਾਣੀ ਨਹੀਂ ਆਇਆ ਸਾਡੇ ਕੱਪੜਿਆਂ ਦੇ Տੇਰ ਹੋ ਗਏ ਦਿਹਾੜੀ ਮਜ਼ਦੂਰੀ ਕਰਕੇ ਆਨੇ ਆ ਥੱਕੇ ਹਾਰੇ ਨੂੰ ਪਾਣੀ ਨਹੀਂ ਮਿਲਦਾ ਠੀਕ ਹੈ ਕਿਸੇ ਕਿਸੇ ਦਾ ਘਰ ਪਾਣੀ ਲੈਂਦੇ ਹੱਤ ਪੈਰ ਦੁਖਣ ਲੱਗ ਜਾਂਦੇ ਦਵਾਈ ਖਾ ਲੈਣੇ 100-100 ਰੁਪਏ ਦੇ ਘਰੇ ਪੈ ਜਾਂਦੇ ਹੈ ਪਾਣੀ ਦਾ ਮਖਲਾਇਆ ਸਾਰ ਸਾਡੇ 15ਵਾਂ ਦਿਨ ਤੋਂ ਹੋ ਗਿਆ ਕਿ ਪਾਣੀ ਨਹੀਂ ਆ ਰਿਹਾ ਪਾਣੀ ਪੀਣ ਤੋਂ ਵੀ ਤਰਸੇ ਹੋਇਆ ਤੇ ਬੱਚੇ ਨਾਣ ਤੋਂ ਵੀ ਤਰਸੇ ਆ ਉੱਪਰੋਂ ਗਰਮੀ ਦਾ ਮੌਸਮ ਹੈ ਬਿਲਕੁਲ ਵੀ ਪਾਣੀ ਨਹੀਂ ਆ ਰਿਹਾ ਸ਼ਿਕਾਇਤ ਕਿਸੇ ਨੂੰ ਕੀਤੀ ਸੀ ਸ਼ਿਕਾਇਤ ਜਿਲ੍ਹਾ ਅਧਿਕਾਰੀ ਨੂੰ ਕੀਤੀ ਸੀਗੀ ਪ੍ਰਧਾਨ ਸਾਹਿਬ ਨੂੰ ਉਹਨਾਂ ਕੋਲ ਵੀ ਗਏ ਸੀਗੇ ਕਹਿੰਦੇ ਸੀ ਕੋਈ ਨਹੀਂ ਮਸਲਾ ਜ਼ਰੂਰ ਹੱਲ ਹੋਊਗਾ ਪਰ ਸਾਡੇ ਤੱਕ ਪ੍ਰਧਾਨ ਸਾਹਿਬ ਨਹੀਂ ਪਹੁੰਚੇ ਹੈਗੇ ਕੋਈ ਵੀ ਮਤਲਬ ਨਵੰਦਾ ਹਜੇ ਤੱਕ ਸਾਡੇ ਤੱਕ ਨਹੀਂ ਪਹੁੰਚਿਆ ਹੈਗਾ ਜਦ ਤੱਕ ਵੋਟਾਂ ਲੈਣੀਆਂ ਨੇ ਵੋਟਾਂ ਲੈਣ ਦਾ ਟਾਈਮ ਤੱਕ ਆਂਦੇ ਨੇ ਉਸ ਤੋਂ ਬਾਅਦ ਕੋਈ ਵੀ ਫਲੋਰ ਦੇ ਇਸ ਮੱਲੇ ਦੇ ਵਿੱਚ ਨਹੀਂ ਵੜਦਾ ਹੈਗਾ ਸਾਡਾ ਮਸਲਾ ਜਿਹੜਾ ਪਾਣੀ ਦਾ ਹੈ ਜਰੂਰ ਹੱਲ ਕੀਤਾ ਜਾਵੇਗੀ ਮੇਰਾ ਨਾਮ ਬਲਵੀਰ ਚੰਦ ਬਾੜ ਨੰਬਰ 14 ਸਾਡੇ ਜਿਹੜੇ ਪਾਣੀ ਦੀ ਕਿੱਲੇ ਤੇ ਆ ਇਹ ਬਹੁਤ ਜ਼ਿਆਦਾ ਲੋਕ ਤਰਫੇ ਪਏ ਨੇ ਪਾਣੀ ਨੂੰ ਜਿਹੜੇ ਸਾਡੇ ਨਗਰ ਕੌਂਸਲ ਦੇ ਜਾਂ ਬਾਟਰ ਸਪਲਾਈ ਦੇ ਅਫਸਰ ਆ ਉਹਨਾਂ ਨੂੰ ਵੀ ਸ਼ਿਕਾਇਤ ਕਰ ਦਿੱਤੀ ਲੇਕਿਨ ਉਹਨਾਂ ਦੇ ਕੰਨਾਂ ਤੱਕ ਜੂਨ ਹੀ ਸਰਕੇ ਉਹੜਾ ਬਾਰਡਰ ਸਪਲਾਈ ਦਾ ਅਫਸਰ ਸੀ ਉਹ ਕਹਿੰਦਾ ਘਰ ਦੇ ਵਿੱਚ ਸਮਰਸੀ ਵਾਲੇ ਨਹੀਂ ਲਾਉਣਾ ਚਾਹੀਦਾ ਇਹ ਗੈਰਕਾਨੂੰਨੀ ਆ ਮੈਂ ਕਹਿੰਦਾ ਕਿ ਅੱਜ ਘਰਾਂ ਦੇ ਵਿੱਚ ਆ ਕੇ ਵੇਖੇ ਕਿ ਜੇ ਸਮਰਸੀ ਵਾਲਨਾ ਲੋਕ ਲਾਉਣ ਤੇ ਹੋਰ ਦਰਿਆ ਤੋਂ ਪਾਣੀ ਲੈ ਕੇ ਆਉਣ ਉਹਦੀ ਜ਼ਿੰਮੇਵਾਰੀ ਬਣਦੀ ਆ ਪਾਣੀ ਪਚਾਉਣਾ ਘਰਾਂ ਦੇ ਵਿੱਚ ਨਹੀਂ ਤਾਂ ਚਾਹੇ ਘੜਿਆਚ ਲੈ ਕੇ ਆਵੇ ਜਾਂ ਟੈਂਕਰ ਚ ਲੈ ਕੇ ਆਵੇ ਜੇ ਅਫਸਰ ਮਨਾ ਕਰ ਦੇ ਕਿ ਸਮਰਸੀ ਵਾਲਨਾ ਲਾਓ ਤੇ ਲੋਕ ਕੀ ਕਰਨ ਜਿਹੜੇ ਸਾਡੇ ਕਾਉਂਸਲਰ ਆ ਜਾ ਸਾਡਾ ਪ੍ਰਧਾਨ ਆ ਉਹਦੀ ਜਿੰਮੇਵਾਰੀ ਬਣਦੀ ਆ ਲੋਕਾਂ ਪਰ ਦੀ ਤੇ ਵੋਟਰ ਮੰਗਰਤਾ ਜਾਂਦੇ ਆ ਅਸੀਂ ਤੁਹਾਡੇ ਲਈ ਬਹੁਤ ਕੁਝ ਕਰਾਂਗੇ ਅਸੀਂ ਤੁਹਾਨੂੰ ਫਰੀ ਲਾਜਵੀ ਦੇਵਾਂਗੇ ਕੋਈ ਨਹੀਂ ਪੁੱਛਦਾ ਲਾਜ ਦਾ ਇੱਥੇ ਪਾਣੀ ਨਹੀਂ ਦੇ ਸਕਦੇ ਤਾਂ ਲਾਜ ਉਹਨਾਂ ਨੇ ਕਿੱਥੋਂ ਦੇਣਾ ਮੈਂ ਇਹਨਾਂ ਕੋਲ ਕਹਿੰਦਾ ਹੋਣਾ ਇਹਨਾਂ ਸਾਰੇ ਲੋਕਾਂ ਦੀ ਤਰਫੋਂ ਪ੍ਰਧਾਨ ਨੂੰ ਅਸਰਾਂ ਨੂੰ ਜਾਂ ਫਿਰ ਮੰਤਰੀ ਸਾਹਿਬਾਨਾਂ ਨੂੰ ਇਹ ਬੇਨਤੀ ਕਰਦਾ ਕਿ ਪਾਣੀ ਦੀ ਸਮੱਸਿਆ ਨੂੰ ਦੂਰ ਕੀਤਾ ਜਾਵੇ ਅੱਜ ਮਹੱਲਾ ਰਵਦਾਸਪੁਰਾ ਨੂਰਨਾ ਰੋਡ ਤੇ ਕੱਠੇ ਹੋਏ ਆ ਲੋਕ ਲਗਾਤਾਰ 15 ਦਿਨ ਹੋ ਗਿਆ ਹੈ ਬੇਥੇ ਲੋਕ ਜਿਹੜੇ ਆ ਪਾਣੀ ਤੋਂ ਤਰਸੇ ਪਏ ਆ ਮਾਰੂਥਲ ਬਣਿਆ ਆ ਇੱਥੇ ਤੇ ਨਾ ਕੋਈ ਸਰਕਾਰ ਆ ਇਹ ਪੁੱਛਦੇ ਆ ਤੇ ਨਾ ਹੀ ਇੱਥੇ ਦੇ ਜਿਹੜੇ ਕੌਂਸਲਰ ਆ ਜਿਹੜੇ ਨਿਮਾਇਤ ਕੀ ਕਰ ਰਹੇ ਨਾ ਕਮੇਟੀ ਦਫ਼ਤਰ ਵਾਲੇ ਪੁੱਛਦੇ ਨਾ ਕੌਂਸਲਰ ਪੁੱਛਦੇ ਆ ਪ੍ਰਧਾਨ ਤੱਕ ਇਹ ਨਹੀਂ ਪਹੁੰਚ ਕੀਤੀ ਕੌਂਸਲਾ ਤੱਕ ਪਹੁੰਚ ਕੀਤੀ ਕਿਸੇ ਨੇ ਇਹਨਾਂ ਦੀ ਗੱਲ ਨਹੀਂ ਸੁਣੀ ਜਿਹੜੇ ਲੋਕ ਆ ਉਹ ਪਾਣੀ ਤੋਂ ਤੈਵਕੇ ਤੈਵਕੇ ਤੋਂ ਤਰਸੇ ਪਏ ਆ ਟੈਂਪਰੇਚਰ ਜਿਹੜਾ ਅੱਜ ਮੌਸਮ ਆ ਔਰ ਲਗਭਗ 42 ਤੋਂ 60 ਡਿਗਰੀ ਹੋ ਗਿਆ ਵੀ ਲੋਕਾ ਕੱਪੜੇ ਧੋਣ ਤੋਂ ਵੀ ਦੁਖੀ ਆ ਨਹਾਉਣ ਤੋਂ ਵੀ ਦੁਖੀ ਆ ਪਾਣੀ ਪੀਣ ਤੋਂ ਵੀ ਦੁਖੀ ਆ ਇਸ ਕਰਕੇ ਅੱਜ ਅਸੀਂ ਫੈਸਲਾ ਕੀਤਾ ਲੋਕਾਂ ਦੇ ਨਾਲ ਸਲਾਹ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਆ ਜਿਹੜਾ ਰੋੜ ਆ ਸਾਡਾ ਜਾ ਰਿਹਾ ਨੂਰਬਾਹ ਰੋੜ ਇੱਥੇ ਅਸੀਂ ਧਰਨਾ ਲਾਵਾਂਗੇ ਰੋੜ ਜਾਮ ਕਰਾਂਗੇ ਜੇ ਇੱਕ ਦੋ ਦਿਨਾਂ ਵਿੱਚ ਨਾ ਇਹ ਨਹੀਂ ਸੁਣਿਆ ਸਨਾਈ ਕੀਤੀ ਨਾ ਪਾਣੀ ਪਹੁੰਚਦਾ ਕੀਤਾ ਇਹ ਲੋਕਾਂ ਨਾਲ ਇਕੱਠੇ ਕਰਕੇ ਇਹ ਜਿਹੜਾ ਰੋੜ ਆ ਜਾਮ ਕਰਾਂਗੇ ਜਿਹੜੀ ਆ ਦੂਜੀ ਬੋਟ ਆ ਜਿਹੜੀ ਲੱਗੀ ਹੋਈ ਆ ਉਹਦੇ ਕੋਲ ਬੈਠ ਕੇ ਪ੍ਰਦਰਸ਼ਨ ਕਰਾਂਗੇ ਕਿੰਨੇ ਦਿਨ ਤੋਂ ਪਾਣੀ ਬੰਦ ਆ ਇਹ ਲਗਭਗ 15 ਦਿਨ ਹੋ ਗਏ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ 15 ਦਿਨ ਹੋ ਗਏ ਹੈ ਇਹ ਵਾਰ-ਵਾਰ ਇਸੇ ਪ੍ਰਧਾਨ ਸਾਹਿਬ ਨੂੰ ਵੀ ਦੱਸਿਆ ਇਹਨਾਂ ਦੇ ਜਿਹੜੇ ਵਿਭਾਗ ਦੇ ਵਾਟਰ ਸਪਲਾਈ ਵਾਲੇ ਆ ਐਸ ਡੀਓ ਉਹਨਾਂ ਨੂੰ ਵੀ ਬੇਨਤੀ ਕੀਤੀ ਆ ਜਿਹੜੇ ਜੇਏ ਆ ਉਹਨਾਂ ਨੂੰ ਵੀ ਬੇਨਤੀ ਕੀਤੀ ਪਰ ਕੋਈ ਵੀ ਸੁਣਾਈ ਨਹੀਂ ਹੋ ਰਹੀ ਸਰਕਾਰ ਦਾ ਕੋਈ ਧਿਆਨ ਨਹੀਂ ਇੱਧਰ ਇਸ ਕਰਕੇ ਅਸੀਂ ਦੁਖੀ ਹੋ ਗਏ ਲੋਕ ਜਿਹੜੇ ਆ ਏ ਰਾਹਤ ਨੂੰ ਤੋੜ ਰਿਹਾ ਵੀ ਧਰਨਾ برداشت ਕਰਨਾ ਪਾ। ਜੀ ਲੱਗਦਾ ਹਨ ਵਾਲੇ ਸਮੇਂ ਦੇ ਵਿੱਚ ਮoure ਬੋਤਾ ਲੋਕਾਂ ਨੂੰ ਵੱਡੇ ਵੱਡੇ ਬਾਵੇ ਕੀਤੇ ਜਾ ਰਹੇ ਆ ਪਰ ਰੱਥੇ ਤੋਂ 15 ਦਿਨ ਤੋਂ ਪਾਣੀ ਤਾਂ ਵੀ ਤੱਕ ਜਲੋ। ਦੇਖੋ ਅਸਲ ਦੇ ਵਿੱਚ ਤੁਸੀਂ ਰੋਜ਼ ਹੀ ਤੁਹਾਡਾ ਵਾਅਦਾ ਪੈਂਦਾ ਲੋਕਾਂ ਦੇ ਨਾਲ ਬਾਅਦ ਇਹ ਜਿਹੜੀ ਸਰਕਾਰ ਆਈ ਸੀ ਬਦਲਾਅ ਦੇ ਨਾਂ ਤੇ ਕਹਿੰਦੇ ਬਦਲਾਅ ਕਰ ਦੇਣਾ ਬਦਲਾਅ ਕਰ ਦੇਣਾ ਅੱਜ ਸਾਡੇ ਫਲੋਰ ਦੇ ਵਿੱਚ ਜਿਹੜਾ ਰਾਜਸਥਾਨ ਬਣ ਗਿਆ ਇੱਥੇ ਪਾਣੀ ਨਹੀਂ ਲੋਕਾਂ ਨੂੰ ਮੈ ਰਿਆ ਇਹਦੂ ਪਰੇ ਬਦਲਾਅ ਹੋ ਕੀ ਕਰ ਦੇਣਾ ਲੋਕਾਂ ਨਾਲ ਵਾਅਦਾ ਕੀਤਾ ਸੀ ਬੀਬੀਆਂ ਹਜ਼ਾਰ-ਹਜ਼ਾਰ ਰੁਪਏ ਦੇਵਾਂਗੇ। ਅਯਾ ਦਾ ਕਹੇ ਹਜ਼ਾਰ ਹਜ਼ਾਰ ਰੁਪਏ ਦਿੱਤਾ ਹੋਰ ਕਈ ਮੰਗਾ ਇਦਾਂ ਨਹੀਂ ਆ ਜਿਹੜੇ ਵਾਅਦੇ ਕਰਕੇ ਰਾਜਗਦੀ ਤੇ ਬਹਿ ਗਿਆ ਲੋਕਾਂ ਦਾ ਚੇਤਾ ਭੁੱਲ ਜਾਂਦਾ ਇਸ ਕਰਕੇ ਅੱਜ ਨਵੈਗਨ ਵੋਟਾਂ ਤੋਂ ਬਿਨਾ ਲੋਕ ਜਿਹੜੇ ਅੱਜ ਲਾਲੜੇ ਤੇ ਆਰ